ਮਿੱਤਰੋ, ਜੇ ਤੁਸੀਂ ਰੁਪਈਏ ਚੰਬੀਆਂ ਘੋੜੀਆਂ ਦੇ ਰੇਟ ਦੇ ਹਿਸਾਬ ਨਾਲ ਲਾਉਣਾ ਚਾਹੁੰਦੇ ਹੋ, ਪਰ ਘੋੜੀ ਤੁਸੀਂ ਖਰੀਦਣੀ ਆ ਨੁਕਰੀ, ਤਾਂ ਇਸ ਵੀਡੀਓ ਕੰਨੀ ਗੌਰ ਕਰ ਲਿਓ, ਤੁਹਾਡੇ ਕੰਮ ਦੀ ਗੱਲਬਾਤ ਇਸ ਵੀਡੀਓ ਦੇ ਵਿੱਚੋਂ ਨਿਕਲੂਗੀ। ਆ ਜਿਹੜੀ ਤੁਸੀਂ ਸਕਰੀਨ ਦੇ ਉੱਤੇ ਘੋੜੀ ਦੇਖ ਰਹੇ ਹੋ ਨਾ ਨੁਕਰੀ, ਇਸ ਘੋੜੀ ਦਾ ਰੇਟ ਚੰਬੀਆਂ ਘੋੜੀਆਂ ਵਾਲਾ, ਇਹ ਚਾਰ ਕੁ ਦੰਦ ਆ ਹਜੇ ਉਮਰ ਦੇ ਵਿੱਚ, ਤਕਰੀਬਨ 4, 4.25 ਸਾਲ ਇਹਦੀ ਉਮਰ ਆ ਤੇ ਕੱਦ ਇਹਦਾ 58 ਇੰਚ ਆ। ਨਵਾਂ ਹਾਣ ਆ, ਪਹਿਲਾ ਸੂਆ ਇਹਨੇ ਦਿੱਤਾਗਾ ਘੋੜੀ ਨੇ, ਪਰ ਤੁਹਾਨੂੰ ਇਹ ਚੰਬੀਆਂ ਦੇ ਰੇਟ ਦੇ ਵਿੱਚ ਬਣ ਜਾਣੀ ਆ। ਰੇਟ ਵੀ ਤੁਹਾਨੂੰ ਦੱਸਾਂਗੇ। ਘੋੜੀ ਦੀਆਂ ਪਹਿਲਾਂ ਤੁਸੀਂ ਬਣਤਰਾਂ ਚੈੱਕ ਕਰੋ। 58 ਇੰਚ ਇਹਦੀ ਹਾਈਟ ਆ ਤੇ ਗੁਲਾਬੀਪਣ ਘੋੜੀ ਦੇ ਵਿੱਚ ਬਹੁਤ ਜ਼ਿਆਦੇ ਆ। ਕੰਨਾਂ ਦੀ ਸ਼ੌਕੀਨ ਆ, ਮੂੰਹ ਮਹਾਂਦਰੇ ਦੀ ਸੋਹਣੀ ਆ, ਪੈਰਾਂ ਪੂਰਾਂ ਦੀ ਸਾਫ਼ ਆ, ਚੰਗੀ ਘੋੜੀ ਆ। ਸਭ ਤੋਂ ਵੱਡੀ ਗੱਲ ਇਹੀ ਆ, ਮੇਰੇ ਕਹਿਣ ਦਾ ਮਤਲਬ ਤੁਹਾਨੂੰ ਚੰਬੀਆਂ ਦੇ ਰੇਟ ਦੇ ਵਿੱਚ ਨੁਕਰੀ ਘੋੜੀ ਮਿਲ ਰਹੀ ਆ। ਸੋ ਇੱਥੇ ਤੁਹਾਨੂੰ ਗਾਹਾਂ ਕੋਈ ਰਿਸਕ ਨਹੀਂ ਹੈਗਾ ਵੀ ਬੱਚਾ ਚੰਬਾ ਆ ਜਾਊਗਾ। ਸੋ ਗੌਰ ਕਰ ਲਿਓ ਵੀਡੀਓ ਦੇ ਕੰਨੀ, ਘੋੜੀ ਚੰਗੀ ਬਹੁਤ ਆ। ਆਹ ਤੁਸੀਂ ਇਹਦਾ ਪਿਛਲਾ ਬੱਚਾ ਸਾਈਡ ਤੇ ਫੋਟੋ ਦੇ ਵਿੱਚ ਦੇਖ ਸਕਦੇ ਹੋ। 3.5 ਮਹੀਨਿਆਂ ਦਾ ਵਛੇਰਾ ਬਾਈ ਵਰਗੇ ਪਹਿਲਾਂ ਵੇਚ ਕੇ ਹਟੇ ਆ। ਮੌਕੇ ਤੇ ਘੋੜੀ ਖਾਲੀ ਆ ਤੇ ਹੈਗੀ ਵੀ ਹੁਣ ਹੀਟ ਦੇ ਵਿੱਚ ਆ। ਤੁਸੀਂ ਲਿਜਾ ਕੇ ਡਾਕਟਰ ਤੋਂ ਚੈੱਕ ਕਰਵਾ ਕੇ ਹੁਣ ਇਹਨੂੰ ਮੇਟ ਵੀ ਕਰਵਾ ਸਕਦੇ ਹੋ। ਬੱਚਾ ਪਹਿਲਾਂ ਵਾਲਾ ਵੀ ਇਹਨੇ ਚੰਗਾ ਦਿੱਤਾ ਸੀ। ਕਾਰਨ ਕੀ ਆ ਵੀ ਬਾਈ ਆਪ ਚਲਿਆ ਗਿਆ ਬਾਹਰ ਫੋਰਨ ਕੰਟਰੀ ਦੇ ਵਿੱਚ ਤੇ ਪਿੱਛੇ ਹੁਣ ਕੋਈ ਸਾਂਭਣ ਵਾਲਾ ਬੰਦਾ ਹੈ ਨਹੀਂ ਘਰੇ, ਤਾਂ ਕਰਕੇ ਬਾਈ ਨੇ ਘੋੜੀ ਕਰਨੀ ਆ ਸੇਲ। ਬੱਚਾ ਪਹਿਲਾਂ ਵੇਚਤਾ ਸੀ 3.5 ਮਹੀਨੇ ਉਮਰ ਦਾ ਕਰਕੇ। ਸੋ ਇੰਨਾ ਕੁ ਟਾਈਮ ਪਹਿਲਾਂ ਘੋੜੀ ਨੂੰ ਸੂਈ ਨੂੰ ਹੋਇਆ, ਪਹਿਲਾਂ ਹੀ ਬੱਚਾ ਦਿੱਤਾ ਹਲੇ ਇੱਕੋ ਹੀ। ਤਕਰੀਬਨ 4, 4.25 ਸਾਲ ਉਮਰ ਹੈ ਇਹਦੀ, ਚਾਰ ਦੰਦ ਘੋੜੀ ਆ। ਸੋ ਕਾਲ ਕਰ ਲਿਓ ਮਿੱਤਰੋ, ਸਕਰੀਨ ਦੇ ਉੱਤੇ ਆਪਾਂ ਕੰਟੈਕਟ ਨੰਬਰ ਦੇਤਾ ਬਾਈ ਪਾਲੀ ਦਾ। ਪਿੰਡ ਇਹਦਾ ਸਹਿਣਾ ਗਾ, ਬਰਨਾਲੇ ਜ਼ਿਲ੍ਹੇ ਦੇ ਵਿੱਚ। ਤੇ ਰੇਟ ਵੀ ਹੁਣ ਮੈਂ ਤੁਹਾਨੂੰ ਦੱਸਦਾ, ਘੋੜੀ ਦਾ ਜਿਹੜਾ ਰੇਟ ਆ, ਮੁੱਲ ਬਾਈ 2,10,000 ਰੁਪਈਆ ਕਰਦਾ। ਬਾਕੀ ਮੌਕੇ ਤੇ ਇਹਦੇ ਵਿੱਚੋਂ ਐਡਜਸਟਮੈਂਟ ਛੋਟ ਛਾਟ ਹੋ ਜੂ ਜਦੋਂ ਤੁਹਾਡਾ ਸੌਦਾ ਰਲੂਗਾ, ਕਿਉਂਕਿ ਬਹੁਤੀ ਵਾਰ ਭਰਾਵਾਂ ਦੇ ਲਾਂਭੇ ਆਉਂਦੇ ਹੁੰਦੇ ਆ ਵੀ ਮੁੱਲ ਨਹੀਂ ਦੱਸਦੇ। ਸੋ ਸਾਡੀ ਕੋਸ਼ਿਸ਼ ਹੁੰਦੀ ਆ ਵੀ ਜਿਹੜਾ ਕੋਈ ਚਾਹਵਾਨ ਹੁੰਦਾ ਵੇਚਣ ਵਾਲਾ, ਜੇ ਉਹ ਆਪ ਬੰਦਾ ਚਾਹੁੰਦਾ ਵੀ ਮੁੱਲ ਬਾਈ ਆਪਾਂ ਪਾਉਣਾ ਵੀਡੀਓ ਦੇ ਵਿੱਚ ਤਾਂ ਪਾ ਦੇਈਦਾ, ਆਪਾਂ ਨੂੰ ਕੀ ਇਤਰਾਜ਼ ਹੋਣਾ ਉਸ ਗੱਲ ਦੇ ਵਿੱਚ। ਨੰਬਰ ਬਾਈ ਦਾ ਨੋਟ ਕਰ ਲਓ। ਤੁਹਾਨੂੰ ਮੈਂ ਦੱਸਦਾ ਵੀ ਇਹ ਨੰਬਰ ਤੇ WhatsApp calling ਹੋਊਗੀ। ਨੰਬਰ ਇਹ ਇੰਡੀਆ ਵਾਲਾ, ਪੰਜਾਬ ਵਾਲਾ ਗਾ, ਪਰ ਹੁਣ ਇਹ ਉਧਰ ਬਾਹਰ ਚੱਲ ਰਿਹਾ, ਇਸ ਕਰਕੇ ਕਿਤੇ ਸਿੱਧਾ ਡਾਇਰੈਕਟ ਫੋਨ ਨਾ ਲਾਈ ਜਾਇਓ, WhatsApp ਤੇ ਹੀ ਲੱਗੂਗਾ ਇਹ ਨੰਬਰ। ਸੇਵ ਕਰਕੇ ਨੰਬਰ ਨੋਟ ਕਰ ਲਓ, 9872608482। ਇਸ ਨੰਬਰ ਤੇ WhatsApp ਕਾਲ ਕਰ ਲਿਓ। 2,10,000 ਰੁਪਈਆ ਘੋੜੀ ਦਾ ਮੁੱਲ ਆ, ਮੌਕੇ ਤੇ ਖਾਲੀ ਆ ਤੇ ਹੀਟ ਦੇ ਵਿੱਚ ਆ। 3.5 ਮਹੀਨੇ ਪਹਿਲਾਂ ਇਹਨੇ ਬੱਚਾ ਦਿੱਤਾ ਸੀ, ਉਹ ਸੇਲ ਕਰਤਾ। ਤੇ ਕੱਦ ਘੋੜੀ ਦਾ 58 ਇੰਚ ਆ, ਗੁਲਾਬੀਪਣ ਬੜਾ ਗਾ, ਮਾੜੇ ਮੋਟੇ ਸਪੌਟ ਪਿਛਲੀਆਂ ਲੱਤਾਂ ਦੇ ਸੰਨ ਚ ਹੈਗੇ ਆ। ਵੈਸੇ ਸਾਫ ਸੁਥਰੀ ਘੋੜੀ ਆ, ਸ਼ੌਕੀਨ ਆ, ਤੁਰਦੀ ਕਰਦੀ ਸੋਹਣਾ, ਸਾਊ ਸ਼ਰੀਫ ਆ। ਸੋ ਚਾਹਵਾਨ ਸੱਜਣ ਫੋਨ ਲਾ ਲਿਓ, ਚੰਬੀਆਂ ਦੇ ਰੇਟ ਦੇ ਵਿੱਚ ਘੋੜੀ ਮਿਲ ਜੂ।